ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡਾ ਪੁੱਤਾਂ ਵਰਗੀ ਪਾਲੀ ਫਸਲ ਜਿਹੜੀ ਆ ਉਹ ਬਰਬਾਦ ਹੋ ਰਹੀ ਆ ਔਰ ਸਾਡੀ ਸਰਕਾਰ ਦੇ ਕੰਨਾਂ ਉੱਪਰ ਜੂੰ ਨਹੀਂ ਸਰਕਰੀ। ਆਮ ਆਦਮੀ ਪਾਰਟੀ ਆ ਜਿਹੜੀ ਸਭ ਤੋਂ ਨਖਿੱਧ ਪਾਰਟੀ ਗਿਣੀ ਗਈ ਆ।
ਤੇਈ ਦੇ ਵਿੱਚ ਸੀਐਮ ਸਾਹਿਬ ਕਹਿੰਦੇ ਵੀ ਜੇ ਮੁਰਗੀ ਦਾ ਵੀ ਕੋਈ ਨੁਕਸਾਨ ਹੋਊ ਤਾਂ ਉਹਦਾ ਵੀ ਹੀ ਮੁਆਵਜ਼ਾ ਦੇਵਾਂਗੇ। ਅਜੇ ਤੱਕ ਸਾਨੂੰ ਤੇਈ ਦੇ ਵਿੱਚ ਕੋਈ ਇੱਥੇ ਵੜਿਆ ਹੀ ਨਹੀਂ ਸਾਡੇ ਤੇ ਮੁਆਵਜ਼ਾ ਸਾਨੂੰ ਕਿਸੇ ਨੇ ਖੇ ਦੇਣਾ। ਜੇ ਵੇਖੋ ਅਹ ਦੂਜਾ ਕਣਕਾਂ ਦੇ ਵਿੱਚ ਅਸੀਂ ਨਾੜ ਨੂੰ ਅੱਗ ਜਦੋਂ ਲਾਉਂਦੇ ਆ, ਉਦੋਂ ਤੇ ਪਤਾ ਨਹੀਂ ਕਿੱਥੋਂ ਇਹ ਇਹਨਾਂ ਨੂੰ ਪਤਾ ਲੱਗ ਜਾਂਦਾ, ਅਹ ਅਫਸਰ ਵੀ ਆ ਜਾਂਦੇ ਆ, ਆਂਦੇ ਜੀ ਤੁਹਾਡੇ ਤੇ ਪਰਚਾ ਹੋ ਗਿਆ। ਹੁਣ ਪਾਣੀ ਇੰਨਾ ਆਇਆ, ਹੁਣ ਨਹੀਂ ਇਹਨਾਂ ਨੂੰ ਦੀਦਾ ਵੀ ਇਹ ਉੱਥੇ ਜਾਣਾ ਕੋਈ ਵੇਖਣਾ ਸੀ।
ਅਰਬਾਂ ਹੀ ਰੁਪਈਆਂ ਦਾ ਨੁਕਸਾਨ ਗੰਨੇ ਦਾ, ਝੋਨੇ ਦਾ ਹੋ ਗਿਆ ਹੈ ਔਰ ਕੋਈ ਵੀ ਸਾਡੇ ਸਾਰ ਲੈਣ ਨਹੀਂ ਆਇਆ। ਚੁਣਿਆ ਹੋਇਆ ਨੁਮਾਇੰਦਾ ਸਰਦਾਰ ਦਲਬੀਰ ਸਿੰਘ ਟੌਂਗ, ਜਿਹਨੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਡੀਆਂ ਫਸਲਾਂ ਔਰ ਲੋਕ ਮਰਨ ਦੀ ਕੰਗਾਰ ਉੱਪਰ ਸੀ, ਪਰ ਉਹ ਬੰਦਾ ਉਦੋਂ ਵੀ ਪਤਾ ਲੈਣ ਨਹੀਂ ਸੀ ਆਇਆ। ਚੁਣੇ ਹੋਏ ਨੁਮਾਇੰਦੇ ਆ ਜਦੋਂ ਸਾਡੀ ਉਹੋ ਹੀ ਨਹੀਂ ਸਾਰ ਲੈ ਰਹੇ, ਅਸੀਂ ਕੀ ਲੈਣਾ ਦੇਣਾ ਇਹਨਾਂ ਲੋਕਾਂ ਕੋਲੋਂ।
ਜਦੋਂ ਦੀ ਆ ਸਰਕਾਰ ਬਣੀ ਆ, ਤੇਈ 'ਚ ਵੀ ਹੜ੍ਹ ਆ ਚੁੱਕਾ ਵਾ, ਪੱਚੀ 'ਚ ਵੀ ਆ ਚੁੱਕਾ ਵਾ। ਪਹਿਲਾਂ ਤਕਰੀਬਨ ਇੰਨੇ ਹੜ੍ਹ ਕਦੀ ਨਹੀਂ ਆਉਂਦੇ ਹੁੰਦੇ ਜਿਹੜੇ ਆ ਹੁਣ ਦਸਾਂ ਸਾਲਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਰਹੇ ਆ। ਕਈ ਸਰ ਇਹੋ ਜਿਹੇ ਵੀ ਹੈਗੇ ਆ ਕਿਸਾਨ ਜਿਨ੍ਹਾਂ ਨੂੰ ਹਾਲੇ ਤਾਈਂ ਪਿਛਲਿਆਂ ਦੇ ਪਿਛਲੇ ਸਾਲਾਂ ਦੇ ਕਿਸਾ- ਅਹ ਮੁਆਵਜ਼ੇ ਨਹੀਂ ਮਿਲੇ।
Punjabi lok channel ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਇਸ ਵੇਲੇ ਮੌਜੂਦ ਹਾਂ ਜੀ, ਇਹ ਕਿਸਾਨ ਦਾ ਪੁੱਤ ਕਿਹਾ ਜਾਂਦਾ ਹੈ ਟਰੈਕਟਰ, ਉਹਦੇ ਉੱਤੇ ਆਏ ਆ ਮੰਡ ਏਰੀਆ ਜਲਾਲਾਬਾਦ ਵਿਖੇ, ਜਿੱਥੋਂ ਦੇ ਕਿਸਾਨਾਂ ਨੇ ਸਾਨੂੰ ਗੁਹਾਰ ਲਗਾਈ ਕਿ ਜਿਹੜੀ ਸਾਡੀ ਆਵਾਜ਼ ਆ ਉਹ ਜਿਹੜੀ ਸੁੱਤੀ ਸਰਕਾਰ ਆ ਉਹਦੇ ਤੱਕ ਪਹੁੰਚਾ ਦਿਓ, ਕਿਉਂਕਿ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਚੁੱਕਾ। ਤਾਂ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਅਧਿਕਾਰੀ, ਕਹਿ ਸਕਦੇ ਹਾਂ ਕਿ ਸ਼ਰਮ ਵਾਲੀ ਗੱਲ ਹੈ, ਅਜੇ ਤੱਕ ਇੱਥੇ ਨਹੀਂ ਪੁੱਜਾ। ਤਾਂ ਵੱਖ-ਵੱਖ ਪਿੰਡਾਂ ਤੋਂ ਕਿਸਾਨ ਇੱਥੇ ਜਲਾਲਾਬਾਦ ਦੇ ਆਏ ਨੇ, ਕੁਝ ਬਜ਼ੁਰਗ ਨੇ, ਆਪੋ ਆਪਣਾ ਦੁੱਖੜਾ ਸੁਣਾਉਣ ਆਏ ਨੇ ਤੇ ਹਾਲਾਤ ਖਾਸ ਕਰਕੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸਾਡੀ ਆਵਾਜ਼ ਆ ਉਹ Punjabi lok channel ਦੇ ਉੱਤੇ ਹੀ ਜਿਹੜੀ ਚੁੱਕੀ ਜਾਵੇ, ਤਾਂ ਜੋ ਸਰਕਾਰ ਦੇ ਕੰਨਾਂ ਵਿੱਚ ਇਹ ਆਵਾਜ਼ ਜਾਵੇ। ਤਾਂ ਸਾਡੇ ਨਾਲ ਇੱਥੇ ਭਾਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਇੱਥੇ ਆਏ ਜੋ ਟਰੈਕਟਰ ਦੇ ਉੱਪਰ ਹਾਲਾਤ ਦਿਖਾ ਰਹੇ ਜੋ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਪਿੰਡ ਜਲਾਲਾਬਾਦ ਤੋਂ ਆਏ ਹਾਂ ਜੀ। ਅਸੀਂ ਪੰਜਾਬ ਚੈਨਲ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਦੁੱਖੜਾ ਸੁਣਿਆ ਆਣ ਕੇ ਇੱਥੇ।
ਅਸੀਂ ਅੱਜ ਇਹੋ ਜਿਹੇ ਹਾਲਾਤਾਂ ਵਿੱਚ ਹਾਂ ਕਿ ਜਿੱਥੇ ਸਾਡਾ ਪੁੱਤਾਂ ਵਰਗੀ ਪਾਲੀ ਫਸਲ ਜਿਹੜੀ ਆ ਉਹ ਬਰਬਾਦ ਹੋ ਰਹੀ ਆ ਔਰ ਸਾਡੀ ਸਰਕਾਰ ਦੇ ਕੰਨਾਂ ਉੱਪਰ ਜੂੰ ਨਹੀਂ ਸਰਕਰੀ। ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ, ਕਈਆਂ ਦਿਨਾਂ ਤੋਂ ਅਸੀਂ ਡੁੱਬ ਰਹੇ ਹਾਂ, ਸਾਡੀ ਸਾਰ ਲੈਣ ਵਾਸਤੇ ਨਹੀਂ ਆਇਆ। ਅਸੀਂ ਬੇਨਤੀ ਕਰਦੇ ਹਾਂ ਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਕਪੂਰਥਲਾ, ਕਿਉਂਕਿ ਇਹ ਜੋ ਖੇਤਰ ਆ ਜਲਾਲਾਬਾਦ ਦਾ, ਉਹਦੇ ਵਿੱਚ ਕਪੂਰਥਲਾ ਜ਼ਿਲ੍ਹਾ ਤੇ ਤਰਨਤਾਰਨ ਜ਼ਿਲ੍ਹਾ ਦੋਨੇ ਹੀ ਪੈਂਦੇ ਆ। ਅਰਬਾਂ ਹੀ ਰੁਪਈਆਂ ਦਾ ਨੁਕਸਾਨ ਗੰਨੇ ਦਾ, ਝੋਨੇ ਦਾ ਹੋ ਗਿਆ ਹੈ ਔਰ ਕੋਈ ਵੀ ਸਾਡੇ ਸਾਰ ਲੈਣ ਨਹੀਂ ਆਇਆ। ਸਾਡਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਉਹ ਵੀ ਅੱਜ ਤੱਕ ਸਾਡੀ ਸਾਰ ਲੈਣ ਵਾਸਤੇ ਨਹੀਂ ਆਇਆ। ਚੁਣਿਆ ਹੋਇਆ ਨੁਮਾਇੰਦਾ ਸਰਦਾਰ ਦਲਬੀਰ ਸਿੰਘ ਟੌਂਗ, ਜਿਹਨੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਡੀਆਂ ਫਸਲਾਂ ਬੇਕਾਰ ਹੋ ਕੇ ਬੇਕਾਰ ਤੋਂ ਬੇਕਾਰ ਔਰ ਲੋਕ ਮਰਨ ਦੀ ਕੰਗਾਰ ਉੱਪਰ ਸੀ, ਪਰ ਉਹ ਬੰਦਾ ਉਦੋਂ ਵੀ ਪਤਾ ਲੈਣ ਨਹੀਂ ਸੀ ਆਇਆ ਔਰ ਅੱਜ ਵੀ ਇੱਥੇ ਉਹੀ ਹਾਲਾਤ ਆ ਜੋ ਦੋ ਹਜ਼ਾਰ ਤੇਈ ਵਾਲੇ ਸੀ। ਸਾਡੀਆਂ ਕਰੋੜਾਂ ਰੁਪਈਆਂ ਦੀਆਂ ਫਸਲਾਂ ਜਿਹੜੀਆਂ ਉਹ ਬਰਬਾਦ ਹੋ ਗਈਆਂ। ਅਸੀਂ ਅੱਜ ਪੰਜਾਬ ਟੀਵੀ ਨੂੰ ਲੈ ਕੇ ਜਲਾਲਾਬਾਦ ਤੋਂ ਦਰਿਆ ਦੇ ਸੰਨ ਦੇ ਵਿੱਚ ਖੜੇ ਹਾਂ। ਸਾਡਾ ਪਿੰਡ ਜਲਾਲਾਬਾਦ ਤੇ ਦਰਿਆ ਇੱਥੇ ਸੰਨ ਆ, ਇਹ ਕਰਕੇ ਅਸੀਂ ਇੱਥੇ ਖੜੇ ਹਾਂ ਕਿ ਇਹਨਾਂ ਨੂੰ ਵਿਖਾ ਸਕੀਏ, ਆਪਣੀ ਮਿਹਨਤ ਇਹਨਾਂ ਦੇ ਅੱਗੇ ਕਰਕੇ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਸਕੀਏ ਕਿ ਸਾਡੇ ਅੱਜ ਹਾਲਾਤ ਵੇਖੋ ਕੀ ਆ, ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਹਨਾਂ ਕਿਸਾਨਾਂ ਦੀ ਕਿਹੋ ਜਿਹੀ ਮਾੜੀ ਹਾਲਤ ਆ, ਜਿਨ੍ਹਾਂ ਨੇ ਪੁੱਤਾਂ ਵਰਗੀ ਪਾਲੀ ਖੇਤੀ ਨੂੰ ਹੋਰ ਪੰਦਰਾਂ ਵੀਹਾਂ ਦਿਨਾਂ ਤੱਕ ਇਹਦੀਆਂ ਬਾਲੀਆਂ ਕੱਟਣ ਵਾਸਤੇ ਤਿਆਰ ਸੀ, ਉਹ ਅੱਜ ਉਹਨੂੰ ਮਿੱਟੀ ਘੱਟੇ ਵਿੱਚ ਰੁਲਦੀ ਵੇਖ ਰਹੇ ਆ। ਇਹ ਇੱਕ ਬਹੁਤ ਹੀ ਮਾੜੀ ਔਰ ਦੁਖਦਾਇਕ ਘਟਨਾ ਆ ਕਿ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ, ਜਦੋਂ ਸਾਡੀ ਉਹੋ ਹੀ ਨਹੀਂ ਸਾਰ ਲੈ ਰਹੇ, ਅਸੀਂ ਕੀ ਲੈਣਾ ਦੇਣਾ ਇਹਨਾਂ ਲੋਕਾਂ ਕੋਲੋਂ। ਜੇ ਪੰਜਾਬ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਹੋਣ ਲੱਗ ਪਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਉੱਠ ਜੂਗਾ। ਜਿਹੜੇ ਲੋਕ ਅੱਜ ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਭਾਜਪਾ ਆ ਤੇ ਜਾਂ ਫਿਰ ਆਮ ਆਦਮੀ ਪਾਰਟੀ ਆ, ਜਿਹੜੀ ਸਭ ਤੋਂ ਨਖਿੱਧ ਪਾਰਟੀ ਗਿਣੀ ਗਈ ਆ, ਉਹਨਾਂ ਦੀ ਸਾਰ ਆਉਣ ਵਾਲੇ ਸਮੇਂ 'ਚ ਲੋਕ ਇਹਨਾਂ ਨੂੰ ਦਿਖਾਉਣਗੇ ਇਹਨਾਂ ਦਾ ਤਜਰਬਾ ਕਿ ਕਿਸ ਤਰ੍ਹਾਂ ਅੱਗੇ ਚੁਣ ਕੇ ਆਈਦਾ ਤੇ ਕਿਸ ਤਰ੍ਹਾਂ ਰਾਜ ਕਰੀਦਾ। ਜੇ ਲੋਕਾਂ ਨੂੰ ਰਾਜ ਦੇਣਾ ਆਉਂਦਾ ਤੇ ਉਹਨਾਂ ਨੂੰ ਢਾਉਣਾ ਵੀ ਆਉਂਦਾ, ਉਹ ਢਾਹ ਦੇਣਗੇ ਹੁਣ ਇਹਨਾਂ ਦੇ ਰਾਜ ਨੂੰ।
ਅੱਛਾ, ਗੱਲ ਕੀਤੀ ਜਾਵੇ ਤਾਂ ਇਹ ਲਗਭਗ ਪਿਛਲੀ ਵਾਰ ਵੀ ਸਹੀ ਤੁਹਾਡੀ ਇਸ ਚੈਨਲ ਤੇ ਕਵਰੇਜ ਕੀਤੀ ਸੀ, ਤਾਂ ਉਸ ਤੋਂ ਬਾਅਦ ਚ ਪਿਛਲੀ ਵਾਰ ਤੁਸੀਂ ਇਹੋ ਗੱਲ ਕਹੀ ਸੀ ਕਿ ਸਾਡਾ ਹਲਕਾ ਵਿਧਾਇਕ ਇੱਥੇ ਨਹੀਂ ਆਇਆ, ਤਾਂ ਹੁਣ ਵੋਟਾਂ ਵੀ ਆਉਣ ਵਾਲੀਆਂ ਨੇ, ਕੋਈ ਡੇਢ ਸਾਲ ਰਹਿ ਗਿਆ, ਤਾਂ ਫਿਰ ਉਹ ਪਿੰਡ ਦੇ ਵਿੱਚ ਆਏਗਾ ਤਾਂ ਤੁਹਾਡੇ ਸਾਹਮਣੇ ਹੱਥ ਜੋੜ ਜੋੜ ਕੇ ਬੇਨਤੀ ਕਰੇਗਾ ਕਿ ਮੈਨੂੰ ਵੋਟ ਪਾਊਗਾ, ਫਿਰ ਕੀ ਜਵਾਬ ਰਹੇਗਾ?
ਉਹਨਾਂ ਦਾ ਜਵਾਬ ਅਸੀਂ ਪੁੱਛਿਆ ਸੀ, ਉਹ ਕਹਿੰਦੇ ਲੋਕਾਂ ਦਾ ਮਾਹੌਲ ਸੀ ਕਿ ਸਾਨੂੰ ਵੋਟਾਂ ਪਾਤੀਆਂ, ਪਰ ਹੁਣ ਪਤਾ ਲੱਗੂ ਉਹਨੂੰ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਕਿੱਦਾਂ ਲੋਕ ਆਪਣੀ ਮਰਜ਼ੀ ਨਾਲ ਵੋਟਾਂ ਪਾਉਂਦੇ ਆ। ਇਹ ਲੋਕ ਵੀ ਵੇਖਣਗੇ ਤੇ ਉਹ ਵੀ ਵੇਖੂਗਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕਿੱਦਾਂ ਭਲਾ ਲੋਕਾਂ ਦਾ ਮਾਹੌਲ ਬਣਦਾ ਇਸ ਤਰ੍ਹਾਂ ਨਾਲ ਵੋਟਾਂ ਪਾਉਣ ਦਾ।
ਅੱਛਾ, ਹੋਰ ਵੀ ਇੱਥੇ ਮੌਜੂਦ ਨੇ ਸਾਡੇ ਨਾਲ ਕਿਸਾਨ ਵੀ, ਵੀਰ ਵੀ ਮੌਜੂਦ ਨੇ, ਵੀਰ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬਾਈ, ਥੋੜਾ ਅੱਗੇ ਆ ਜਾਓ ਇੱਥੇ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ? ਕਿਸਾਨ ਜੋ ਖੇਤੀ ਕਰਦੇ ਜੋ ਤਾਂ ਕਿਤੇ ਨਾ ਕਿਤੇ ਹਰ ਸਾਲ ਜਿਹੜੀ ਇਹ ਮਾਰ ਪੈਂਦੀ ਹੈ, ਤਾਂ ਕਿਤੇ ਕਿਤੇ ਚਾਹੀਦਾ ਨਹੀਂ ਹੈ ਕਿ ਸਰਕਾਰਾਂ ਨੂੰ ਇਸ ਦਾ ਕੋਈ ਢੁਕਵਾਂ ਜਿਹੜਾ ਪ੍ਰਬੰਧ ਕੀਤਾ ਜਾਵੇ ਜਾਂ ਜੋ ਇਦਾਂ ਦੇ ਹਾਲਾਤ ਬਣਨ ਨਾ?
ਹਾਂਜੀ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਵੀਰ ਜੀ, ਸਾਡਾ ਪਿੰਡ ਜਲਾਲਾਬਾਦ ਦਾ ਨਗਰ ਆ ਤੇ ਜਲਾਲਾਬਾਦ ਦੇ ਤਕਰੀਬਨ ਦਸ ਕਿਲੋਮੀਟਰ ਏਰੀਏ ਦੇ ਵਿੱਚ ਵਿੱਚ ਸਾਰੇ ਜਿਹੜਾ ਲਾਗੇ ਲਾਗੇ ਆ ਪਿੰਡ ਦੇ ਤਾਂ ਹੀ ਪਾਣੀ ਨਾਲ ਲੱਗ ਚੁੱਕਾ ਵਾ ਤੇ ਹਰ ਸਾਲ ਇੱਥੇ ਪਾਣੀ ਆਉਂਦਾ, ਪਰ ਕਿਸੇ ਨੇ ਹਾਲੇ ਤਾਈਂ ਕੋਈ ਸਾਰ ਨਹੀਂ ਲਈ ਸਾਡੀ। ਹੁਣ ਵੇਖਿਆ ਜਾਵੇ ਤੇ ਆਸੇ-ਪਾਸੇ ਤਕਰੀਬਨ ਸਭ ਪਾਣੀ ਪਾਣੀ, ਝੋਨੇ ਫਸਲਾਂ ਡੁੱਬ ਚੁੱਕੀਆਂ, ਪੱਠੇ ਜਿਹੜੇ ਉਹ ਮਰ ਚੁੱਕੇ ਆ ਵੀ, ਪਰ ਕੋਈ ਵੀ ਮਤਲਬ ਸਾਰ ਲੈਣ ਨਹੀਂ ਆਇਆ।
ਪੰਜਾਬ ਸਰਕਾਰ ਦਾ ਕਹਿਣਾ ਕਿ ਅਸੀਂ ਕਿਸਾਨਾਂ ਦੇ ਪੱਖੀ ਹਾਂ, ਹਾਲਾਂਕਿ ਲੈਂਡ ਜਿਹੜੀ ਪਾਲਿਸੀ ਸ਼ੁਰੂ ਕੀਤੀ ਤਾਂ ਕਿਸਾਨਾਂ ਨੇ ਵਿਰੋਧ ਕੀਤਾ, ਤਾਂ ਉਸ ਤੋਂ ਬਾਅਦ ਜਿਹੜੀ ਵਾਪਸ ਲੈ ਲਈ ਗਈ। ਤਾਂ ਕੀ ਮੰਨਦੇ ਜੋ ਕਿ ਵਾਕਈ ਜਿਹੜੀ ਸਰਕਾਰ ਹੈ ਉਹ ਕਿਸਾਨਾਂ ਦੇ ਪੱਖੀ ਹੈ?
ਜੀ ਵੇਖਿਆ ਜਾਵੇ ਤੇ ਹੁਣ ਜਦੋਂ ਦੀ ਆ ਸਰਕਾਰ ਬਣੀ ਆ, ਤੇਈ 'ਚ ਵੀ ਹੜ੍ਹ ਆ ਚੁੱਕਾ ਵਾ, ਪੱਚੀ 'ਚ ਵੀ ਆ ਚੁੱਕਾ ਵਾ। ਪਹਿਲਾਂ ਤਕਰੀਬਨ ਇੰਨੇ ਹੜ੍ਹ ਕਦੀ ਨਹੀਂ ਆਉਂਦੇ ਹੁੰਦੇ ਸੀ, ਜਿਹੜੇ ਆ ਹੁਣ ਦਸਾਂ ਸਾਲਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਰਹੇ ਆ। ਤੇ ਕਿਸਾਨ ਹਿਤੈਸ਼ੀ ਸਰਕਾਰ ਹੈਗੀ ਨਹੀਂ, ਇਹ ਤੇ ਸਰ ਪਤਾ ਹੀ ਲੱਗਣ ਡਿਆ ਹੁਣ।
ਅੱਛਾ, ਕੀ ਮੰਗ ਕੀ ਹੈ ਹੁਣ, ਕਿਉਂਕਿ ਦੱਸ ਰਹੇ ਹੋ ਕਿ ਪੰਦਰਾਂ ਦਿਨ ਤੋਂ ਇਹ ਹਾਲਾਤ ਨੇ, ਅਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪੁੱਜਾ, ਕੀ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਮੰਗ ਕਰਦੇ ਹਾਂ ਕਿ ਇੱਕ ਵਾਰ ਆ ਕੇ ਸਾਡੇ ਖੇਤਾਂ ਵਿੱਚ ਆਪ ਗਰਦੌਰੀਆਂ ਕੀਤੀਆਂ ਜਾਣ, ਵੇਖਿਆ ਜਾਵੇ ਕਿੰਨਾ ਕਿਸੇ ਦਾ ਨੁਕਸਾਨ ਹੋਇਆ ਵਾ ਤੇ ਖਰਾਬੇ ਜਿਹੜੇ ਉਹ ਦਿੱਤੇ ਜਾਣ। ਕਈ ਸਰ ਇਹੋ ਜਿਹੇ ਵੀ ਹੈਗੇ ਆ ਕਿਸਾਨ ਜਿਨ੍ਹਾਂ ਨੂੰ ਹਾਲੇ ਤਾਈਂ ਪਿਛਲਿਆਂ ਦੇ ਪਿਛਲੇ ਸਾਲਾਂ ਦੇ ਮੁਆਵਜ਼ੇ ਨਹੀਂ ਮਿਲੇ।
ਅੱਛਾ, ਮੁਆਵਜ਼ੇ ਨਹੀਂ ਮਿਲੇ?
ਨਹੀਂ ਮਿਲੇ ਜੀ। ਮਤਲਬ ਕਈਆਂ ਨੂੰ ਆ ਮੇਨ ਜਿੱਥੇ ਆ ਜਿੱਥੇ ਕੋਈ ਮਤਲਬ ਵੇਂਹਦੇ ਆ ਗਰਦੌਰੀਆਂ ਚੜ੍ਹ ਗਈਆਂ ਜਿਨ੍ਹਾਂ ਨੂੰ, ਉਹਨਾਂ ਨੂੰ ਮਿਲ ਗਏ, ਬਾਕੀ ਕਿਸੇ ਨੂੰ ਨਹੀਂ ਮਿਲੇ ਹਾਲੇ। ਪਿਛਲੇ ਤੇਈ 'ਚ ਵੀ ਨਹੀਂ ਮਿਲੇ, ਨਾ ਐਰਕੀ ਮਿਲੇ ਹਾਲੇ ਪਿਛਲੇ ਵੀ ਕਈਆਂ ਦੇ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਕੋਈ ਅਧਿਕਾਰੀ ਆਵੇ ਇੱਥੇ ਤੇ ਸਾਡੀ ਸਾਰ ਦਾ ਵੇਖੋ, ਝੋਨਾ ਸਾਰਾ ਗਲ ਚੁੱਕਾ ਵਾ। ਅਸੀਂ ਤਾਂ ਕਹਿੰਦੇ ਵੀ ਆਣ ਕੇ ਕੋਈ ਸਪੈਸ਼ਲ ਗਰਦੌਰੀ ਕੀਤੀ ਜਾਵੇ ਤੇ ਸਾਡੀ ਸਾਰ ਲਈ ਜਾਵੇ। ਕੋਈ ਬਹੁਤ ਦੁਖੀ ਆ। ਅਸੀਂ ਹਰ ਸਾਲ ਝੋਨਾ ਲਾਉਂਦੇ ਹਾਂ, ਪੁੱਤਾਂ ਨੂੰ ਫਸਲ ਪਾਲਦੇ ਹਾਂ ਤੇ ਸਾਡੀ ਪੁੱਤਾਂ ਨੂੰ ਫਸਲ ਪਾਲੀ ਜਿਹੜੀ ਇੱਦਾਂ ਪਾਣੀ ਛੱਡ ਕੇ ਖਤਮ ਕਰ ਦਿੰਦੇ ਆ। ਇਹ ਕਰਜ਼ਾ ਸਾਡੇ ਸਿਰ 'ਤੇ ਚੜ੍ਹਿਆ ਵਾਰ-ਵਾਰ। ਅਸੀਂ ਝੋਨੇ ਨੂੰ ਮੰਨ ਲਾ ਅਸੀਂ ਪੰਜ ਪੰਜ ਹਜ਼ਾਰ ਰੁਪਈਆ ਲਵਾਈ ਦਿੱਤੀ ਆ ਤੇ ਉੱਤੇ ਖਾਦਾਂ ਪਾਈਆਂ, ਕਈ ਕੋਈ ਪਾਇਆ ਵਾ ਤੇ ਸਾਡਾ ਸਾਰਾ ਨੁਕਸਾਨ ਹੋ ਚੁੱਕਾ ਵਾ। ਸਾਡੇ ਕੋਠੇ ਡੁੱਬ ਗਏ, ਕੋਠੇ ਡਿੱਗੇ। ਪਿਛਲੀ ਨਾਲ ਸਾਡੇ ਦੋ ਹਜ਼ਾਰ ਤੇਰਾਂ ਕੋਠੇ ਡਿੱਪੇ ਸੀ, ਖਤਮ ਹੋ ਗਿਆ। ਸਾਡੇ ਕੋਲ ਕੋਠੇ ਤੱਕ ਪਏ ਨਹੀਂ, ਮੋਟਰਾਂ ਸਾਡੀਆਂ ਤਾਂ ਪਈਆਂ ਜੇ। ਤੇ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਸਾਡਾ ਕੋਈ ਧਿਆਨ ਕੀਤਾ ਜਾਵੇ ਸਾਡੇ ਵੱਲ ਤੇ ਸਾਡੇ ਕੋਈ ਸਪੈਸ਼ਲ ਕੋਈ ਸਾਡੇ ਵਾਸਤੇ ਜਾਂ ਅਫਸਰ ਸਾਡੇ ਆਉਣ ਵੇਖਣ ਇੱਥੇ ਆਣ ਕੇ ਮੌਕਾ ਸਾਡੇ ਨਾਲ ਆਉਣ, ਸਾਨੂੰ ਇਤਲਾਹ ਕਰਨ, ਅਸੀਂ ਖੁਦ ਲੈ ਕੇ ਜਾਵਾਂਗੇ ਜਿੱਥੇ ਸਾਨੂੰ ਵਿਖਾਉਣ ਦੀ ਜ਼ਰੂਰਤ ਹੈ। ਇਹ ਪਿੰਡਾਂ ਲਾਗੋਂ ਆਣ ਕੇ ਮੁੜ ਜਾਂਦੇ, ਪਿੱਛੋਂ ਆਣ ਕੇ ਪਿੰਡ ਲਾਗੋਂ ਨਹਿਰੀ ਪੈਲੀ ਆਣ ਕੇ ਵੇਖ ਕੇ ਮੁੜ ਜਾਂਦੇ, ਮੰਡ ਵਾਲੇ ਆਉਂਦੇ ਨਹੀਂ ਆ। ਇੱਥੇ ਆਣ ਕੇ ਸਾਡੇ ਸਪੀਕਰ 'ਚ ਬੁਲਾਇਆ, ਗੁਰਦੁਆਰੇ ਬੁਲਾਇਆ ਵੀ ਆਵਾਂਗੇ ਆਪੇ ਆ ਸੰਤਰੇ ਚੜਾ ਕੇ ਲਿਆਵਾਂਗੇ, ਟਰੈਕਟਰ ਚੜਾ ਕੇ ਮਾੜੇ ਖੜਾਂਗੇ, ਇਹਨਾਂ ਨੂੰ ਵਿਖਾਵਾਂਗੇ ਕੀ ਸਾਡਾ ਹਾਲਾਤ ਜਿਹੜੇ, ਮੋਟਰਾਂ ਦੇ ਹਾਲਾਤ ਵਿਖਾਵਾਂਗੇ, ਗੰਨੇ ਦੇ ਹਾਲਾਤ ਵਿਖਾਵਾਂਗੇ, ਝੋਨੇ ਦੇ ਹਾਲਾਤ ਵਿਖਾਵਾਂਗੇ, ਪੱਠਿਆਂ ਦੇ ਹਾਲਾਤ ਵਿਖਾਵਾਂਗੇ।
ਹਾਂਜੀ, ਪਹਿਲਾਂ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਦੂਜੀ ਗੱਲ ਇਹ ਕਰਦੇ ਹਾਂ ਜੀ, ਤੇਈ ਦੇ ਵਿੱਚ ਸੀਐਮ ਸਾਹਿਬ ਕਹਿੰਦੇ ਵੀ ਜੇ ਮੁਰਗੀ ਦਾ ਵੀ ਕੋਈ ਨੁਕਸਾਨ ਹੋਊ ਤਾਂ ਉਹਦਾ ਵੀ ਹੀ ਮੁਆਵਜ਼ਾ ਦੇਵਾਂਗੇ। ਅਜੇ ਤੱਕ ਸਾਨੂੰ ਤੇਈ ਦੇ ਵਿੱਚ ਕੋਈ ਇੱਥੇ ਵੜਿਆ ਹੀ ਨਹੀਂ ਸਾਡੇ ਤੇ ਮੁਆਵਜ਼ਾ ਸਾਨੂੰ ਕਿਸੇ ਨੇ ਖੇ ਦੇਣਾ। ਜੇ ਵੇਖੋ ਅਹ ਦੂਜਾ ਕਣਕਾਂ ਦੇ ਵਿੱਚ ਅਸੀਂ ਨਾੜ ਨੂੰ ਅੱਗ ਜਦੋਂ ਲਾਉਂਦੇ ਆ, ਉਦੋਂ ਤੇ ਪਤਾ ਨਹੀਂ ਕਿੱਥੋਂ ਇਹ ਇਹਨਾਂ ਨੂੰ ਪਤਾ ਲੱਗ ਜਾਂਦਾ, ਅਹ ਅਫਸਰ ਵੀ ਆ ਜਾਂਦੇ ਆ, ਆਂਦੇ ਜੀ ਤੁਹਾਡੇ ਤੇ ਪਰਚਾ ਹੋ ਗਿਆ। ਹੁਣ ਪਾਣੀ ਇੰਨਾ ਆਇਆ, ਹੁਣ ਨਹੀਂ ਇਹਨਾਂ ਨੂੰ ਦੀਦਾ ਵੀ ਇਹ ਉੱਥੇ ਜਾਣਾ ਕੋਈ ਵੇਖਣਾ ਸੀ। ਹੁਣ ਤੇ ਡੁੱਬਣ ਡਏ ਸੀ। ਨਾ ਸਾਡਾ ਕੋਈ ਇੱਥੇ ਡੀਸੀ ਸਾਹਿਬ ਆ ਰਿਹਾ, ਨਾ ਸਾਡਾ ਕੋਈ ਐਮਐਲਏ ਆ ਰਿਹਾ, ਨਾ ਸਾਡਾ ਕੋਈ ਅਮ, ਆਪਣਾ ਐਸਡੀਐਮ ਸਾਹਿਬ ਆ ਰਿਹਾ।
ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਕਿਸਾਨ, ਜਿਨ੍ਹਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਇਹ ਮਾਰ ਝੱਲਣੀ ਪੈ ਰਹੀ ਹੈ, ਪਰ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਹਨਾਂ ਦੀ ਸਾਰ ਲੈਣ ਨਹੀਂ ਪੁੱਜਦਾ। ਤਾਂ ਵੱਡੀ ਗਿਣਤੀ ਵਿੱਚ ਇੱਥੇ ਕਿਸਾਨ ਅੱਜ ਪੁੱਜੇ ਨੇ। ਸਾਨੂੰ ਮੀਡੀਆ ਨੂੰ ਟਰੈਕਟਰਾਂ ਦੇ ਉੱਤੇ ਨਾਲ ਲਿਆ ਕੇ ਇਹਨਾਂ ਨੇ ਆਪਣਾ ਦੁੱਖੜਾ ਦੱਸਿਆ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਆਵਾਜ਼ ਹੈ ਇਹ ਕਿਤੇ ਨਾ ਕਿਤੇ ਸਰਕਾਰ ਤੱਕ ਪਹੁੰਚਾ ਦਿਓ, ਤਾਂ ਜੋ ਸਾਡੇ ਪਿੰਡ ਵੀ ਕੋਈ ਨਾ ਕੋਈ ਪ੍ਰਸ਼ਾਸਨ ਅਧਿਕਾਰੀ ਆ ਕੇ ਸਾਡੀ ਖਰਾਬ ਹੋਈਆਂ ਫਸਲਾਂ ਦੀ ਗਿਰਦਾਵਰੀ ਕਰਾ ਕੇ ਜਿਹੜਾ ਸਾਨੂੰ ਜਿਹੜਾ ਕੁਛ ਬਣਦਾ ਜਿਹੜਾ ਯੋਗ ਮੁਆਵਜ਼ਾ ਦੇਵੇ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, punjabi lok channel, ਪਿੰਡ ਜਲਾਲਾਬਾਦ।